ਹਰਿਆਣਾ ਦੇ ਬਾਰਡਰਾਂ ਤੇ ਚੱਲ ਰਿਹਾ ਮੋਰਚਾ 46 ਦਿਨ ਵਿੱਚ ਦਾਖਲ ਹੋ ਗਿਆ ਜਿਹੜੀ 31 ਮਾਰਚ ਮੌੜਾ ਮੰਡੀ ਅੰਮਾਲਾ ਦੇ ਵਿੱਚ ਸ਼ਹੀਦ ਸੁਭਕਰਨ ਸਿੰਘ ਜੀ ਦੀ ਸ਼ਹੀਦੀ ਸਮਾਗਮ ਦੀ ਵੱਡੀ ਮਹਾਪੰਚਾਇਤ ਹੋਣੀ ਸੀ ਔਰ ਜਿਵੇਂ ਪੂਰੇ ਹਰਿਆਣੇ ਦੇ ਪਿੰਡਾਂ 'ਚ ਜਿਹੜੀ ਅਰਥੀ ਕਲਸ਼ ਯਾਤਰਾ ਚੱਲ ਰਹੀ ਆ ਜਿਵੇਂ ਹਜ਼ਾਰਾਂ ਲੋਕ ਉਮੜ ਰਹੇ ਸੀ ਉਹਦੇ ਦਿਵਾਲੇ ਮੋਦੀ ਸਰਕਾਰ ਖਬਰ ਆ ਗਈ ਉਹਦੇ ਤੋਂ ਔਰ ਉਹਨਾਂ ਨੇ ਛੇੜਿਆੰਤਰ ਰਚਿਆ ਕੱਲ ਅੰਬਾਲੇ ਦੇ ਪਿੰਡਾਂ ਵਿੱਚ ਪੀਸਫੁਲੀ ਜਿਹੜਾ ਸੀਗਾ ਕਿਸਾਨ ਲੋਕਾਂ ਵਿੱਚ ਆਪਦੀ ਗੱਲ ਕਰ ਰਹੀ ਸੀ ਵੱਡੇ ਪੱਧਰ ਤੇ ਪੁਲਿਸ ਫੋਰਸਾਂ ਪੈਰਾ ਮਿਲਟਰੀ ਫੋਰਸਾਂ ਪੇ ਜੀਆਂ ਗਈਆਂ ਕਿ ਆਪਦੀ ਗੱਲ ਕਰਨਾ ਪਿੰਡਾਂ ਦੇ ਵਿੱਚ ਗਨਾਹ ਵਾ ਉਦੋਂ ਕਹਾ ਪੰਜਾਬ ਦੀ ਟੈਰੀਟਰੀ ਦੇ ਵਿੱਚੋਂ ਜਿਹੜਾ ਨਵਦੀਪ ਸਿੰਘ ਵਾਟਰ ਕੈਨਲ ਆ ਉਹਨੂੰ ਗ੍ਰਿਫਤਾਰ ਕੀਤਾ ਗਿਆ ਦੋ ਉਹਦੇ ਨਾਲ ਹੋਰ ਨੌਜਵਾਨ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੋਵਾਂ ਫੋਰਮਾਂ ਵੱਲੋਂ ਇਹਦੀ ਸਖਤ ਸਬਜਾ ਵਿੱਚ ਨਿੰਦਾ ਕਰਦੇ ਆ ਇਹਦੇ ਸ외ਮੇਤ ਜਿਹੜੇ ਪਹਿਲਾਂ ਗ੍ਰਿਫਤਾਰ ਕੀਤੇ ਆ ਦੋ ਤਿੰਨ ਕਿਸਾਨ ਹੋਰ ਉਹਨਾਂ ਨੂੰ ਤੁਰੰਤ ਰਿਹਾਈ ਦੀ ਮੰਗ ਕਰ ਰਹੇ ਹਾਂ ਮੀਟਿੰਗ ਕਰਕੇ ਅਗਲਾ ਫੈਸਲਾ ਕਰਾਂਗੇ ਇਹਦੇ ਨਾਲ ਦੀ ਨਾਲ ਮੋਦੀ ਸਰਕਾਰ ਪੂਰੀ ਤਰ੍ਹਾਂ ਪੂੰਜੀ ਪੱਤੀਆਂ ਨੂੰ ਇਹ ਦੇਸ਼ ਲਟਾ ਰਹੀ ਆ ਗੌਤਮ ਆਦਾਨੀ ਜੀ ਦੀ ਜਾਇਦਾਦ 40% ਵੱਧ ਜਾਂਦੀ ਹੈਗੀ ਆ 86 ਅਰਬ ਡਾਲਰ ਦਾ ਉਹਨਾਂ ਦਾ سرمਾਇਆ ਹੋ ਜਾਂਦਾ ਸਾਡੇ ਬਾਰੇ ਕਿਹਾ ਜਾਂਦਾ ਵੀ 2022 ਤੱਕ ਤੁਹਾਡੀ ਆਮਦਨ ਦੁੱਗਣੀ ਕਰਨੀ ਹੈ ਹੁਣ ਉਹਦੇ ਤੇ ਕੋਈ ਬੋਲਦਾ ਹੀ ਨਹੀਂ ਹੈਗਾ ਅਸੀਂ 27 ਰੁਪਏ ਨਾ ਹਰ ਦਿਨ ਜ਼ਿੰਦਗੀ ਜੀ ਰਹੇ ਹੈਗੇ ਆ ਸਾਨੂੰ ਲਾਗਤ ਖਰਚੇ ਵੀ ਪੂਰੇ ਫਸਲਾਂ ਦੇ ਭਾਅ ਦੇ ਦਿੱਤੇ ਨਹੀਂ ਜਾਂਦੇ ਹੈਗੇ ਤੋਂ ਅਸੀਂ ਆਸ ਰੱਖਾਂਗੇ ਕਿ ਕੰਗਣਾ ਨਰਾਉਤ ਜੀ ਸਾਡੀ ਭੈਣ ਇਸ ਵੇਲੇ ਹਿਮਾਚਲ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਤੇ ਜਿਹੜੀ ਉਥੇ ਦੀ ਮੰਡੀ ਆ ਬਾਨੀ ਡਾਨੀ ਜੀ ਹੁਣਾਂ ਸੇਬ ਦੀ ਮੰਡੀ ਖਾਲੀ ਆ ਤੋਂ ਸੇਬ ਵਾਲੇ ਕਿਸਾਨਾਂ ਨੂੰ ਭੈਣ ਜੀ ਮਿਲ ਕੇ ਉਹਨਾਂ ਦੀ ਵੀ ਸਾਰ ਲੈ ਲੈਣ ਉਹਨਾਂ ਨੂੰ ਵੀ ਐਮਐਸਪੀ ਦਵਾ ਦੇਣ ਇਹ ਪੜਾ ਹੋ ਜਾਊਗਾ ਇਹਦੇ ਨਾਲ ਦੀ ਨਾਲ ਮੋਦੀ ਸਰਕਾਰ ਤੇ ਨਕਸ਼ੇ ਕਦਮ ਤੇ ਚੱਲਦਿਆਂ ਹੋયા ਭਗਵੰਤਮਾਨ ਸਰਕਾਰ ਵੀ ਪੂੰਜੀ ਪੱਤੀਆਂ ਨੂੰ ਖੁਸ਼ ਕਰ ਰਹੀ ਆ 26 ਮਾਰਕੀਟ ਕਮੇਟੀਆਂ ਦੂਜਿਆਂ ਵਿੱਚ ਮਰਜ ਕਰਨ ਦਾ ਫੈਸਲਾ ਕਰ ਲਿਆ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਦੀਆਂ ਮੰਡੀਆਂ ਸਾਡੇ ਮਜੀਠਾ ਮੰਡੀ ਵੀ ਜਿਹੜੀ ਆ ਉਹ ਖਤਮ ਕਰਨ ਦਾ ਫੈਸਲਾ ਹੋਇਆ ਨੌ ਵੱਡੇ ਥਣਾੜਾਂ ਨੂੰ ਸਟੋਰ ਕਰਨ ਕਣਕ ਖਰੀਦਣ ਤੇ ਵੇਚਣ ਦੇ ਅਧਿਕਾਰ ਦਿੱਤਾ ਤਾਂ ਨਾ ਮਾਰਕੀਟ ਕਮੇਟੀ ਖਤਮ ਕਰ ਦੇਣੀ ਆ ਭਗਵੰਤ ਮਾਨ ਸਰਕਾਰ ਨੇ ਇਹਦੀ ਵੀ ਨਿੰਦਾ ਕਰਦੀ ਐ ਫੈਸਲਾ ਲਾਗੂ ਨਹੀਂ ਹੋਣਦਿਆਂਗੇ ਤੁਰੰਤ ਭਗਵੰਤ ਮਾਨ ਸਰਕਾਰ ਇਹ ਫੈਸਲੇ ਨੂੰ ਵਾਪਸ ਲਾਏ ਔਰ ਫੈਸਲੇ ਕਰ ਕੋ ਰਿਹਾ ਕਿਹਾ ਜਾਂਦਾ ਕੋਡ ਆਫ ਕੰਡਕਟ ਆ ਉਧਰ ਫੋਰਸਾਂ ਤੁਰੀਆਂ ਫਿਰਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਇਧਰ ਮਾਰਕੀਟ ਕਮੇਟੀਆਂ ਤੋੜੀਆਂ ਜਾ ਰਹੀਆਂ ਸੋ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਹੋਰ ਤੇਜ਼ ਕਰਾਂਗੇ ਤੇ ਕੱਲ ਅੰਮ੍ਰਿਤਸਰ ਜ਼ਿਲ੍ਹੇ ਦਾ ਤਿੱਜਾ ਜਥਾ ਅੰਮ੍ਰਿਤਸਰ ਰੇਲ ਸਟੇਸ਼ਨਾਂ ਤੋਂ ਹੋਰ ਨਾ ਥਾਵਾਂ ਤੋਂ ਹੋਰ ਟਰੈਕਟਰ ਡਾਲੀਆਂ ਵੀ ਸ਼ੰਭੂ ਬਾਰਡਰ ਨੂੰ ਕੁਝ ਕਰਨ ਗੀਆਂ ਸੋ ਇਸੇ ਤਰ੍ਹਾਂ ਪੰਜਾਬ ਦੀਆਂ ਦੋਹਾਂ ਫੋਰਮਾਂ ਦੀਆਂ 31 ਜਥੇਬੰਦੀਆਂ ਆਪੋ ਆਪਣੇ ਢੰਗ ਨਾਲ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਨੂੰ ਲਗਾਤਾਰ ਜਥੇ ਰਵਾਨਾ ਕਰਦੀਆਂ ਰਹਿਣਗੀਆਂ ਉਦੋਂ ਤੱਕ ਅੰਦੋਲਨ ਜਾਰੀ ਰਹੂਗਾ ਜਦੋਂ ਤੱਕ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣ ਨਹੀਂ ਜਾਂਦਾ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਨਹੀਂ ਹੋ ਜਾਂਦਾ ਲਖੀਮਪੁਰ